Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀਓ, ਆਪ ਜੀਆਂ ਦੇ ਚਰਨਾਂ ਵਿੱਚ ਨਮਸਕਾਰ ਹੈ। ਸੰਗਤ ਜੀ, ਜੇ ਅਸੀਂ ਆਪਣੇ ਜੀਵਨ ਦੇ ਵਿੱਚ ਆਉਣ ਵਾਲੇ ਦੁੱਖਾਂ ਬਾਰੇ ਗੱਲ ਕਰੀਏ, ਉਹਦੇ ਵਿੱਚੋਂ ਸਾਨੂੰ ਕਦੀ ਨਾ ਕਦੀ ਇਸ ਗੱਲ ਦਾ ਇੱਕ ਅਹਿਸਾਸ ਜ਼ਰੂਰ ਉੱਠੇਗਾ ਕਿ ਮੇਰੀ ਜੀਵਨ ਦੇ ਵਿੱਚ ਜਿਹੜਾ ਆਹ ਵਾਲਾ ਦੁੱਖ ਹੈ ਉਹ ਇਸ ਕਰਕੇ ਹੈ, ਆਹ ਦੁੱਖ ਉਸ ਕਰਕੇ ਹੈ। ਜੇ ਉਹ ਮੇਰੀ ਲਾਈਫ ਵਿੱਚ ਚੀਜ਼ ਨਾ ਹੋਵੇ ਤੇ ਮੇਰੀ ਲਾਈਫ ਜਿਹੜੀ ਹੈ, ਮੇਰਾ ਜੀਵਨ ਜਿਹੜਾ ਹੈ, ਉਹ ਬਹੁਤ ਖੁਸ਼ਹਾਲ ਹੋਵੇਗਾ। ਸੰਗਤ ਜੀਓ, ਇਨਸਾਨ ਦੀ ਜਿਹੜੀ ਸੋਚ ਹੈ ਨਾ, ਉਹ ਸਭ ਦੀ ਵੱਖੋ ਵੱਖਰੇ ਤਲ ਦੇ ਉੱਤੇ ਕੰਮ ਕਰਦੀ ਹੈ। ਉਹਦੇ ਵਿੱਚੋਂ ਜ਼ਿਆਦਾਤਰ ਜਿਹੜੀ ਸੰਗਤ ਹੈ, ਜਿਹੜੇ ਜੀਵਨ ਜੀ ਰਹੇ ਨੇ, ਉਹਨਾਂ ਨੂੰ ਇਸ ਗੱਲ ਦਾ ਹੀ ਹੰਡੋਰਾ ਹੁੰਦਾ ਹੈ ਕਿ ਮੇਰੇ ਜੀਵਨ ਦੇ ਜਿਹੜੇ ਦੁੱਖ ਨੇ ਉਹ ਇਹਨਾਂ ਇਹਨਾਂ ਕਾਰਨਾਂ ਕਰਕੇ ਨੇ। ਜਦਕਿ ਸੰਗਤ ਜੀ, ਜੇ ਕਦੀ ਜੀਵਨ 'ਚ ਸਮਾਂ ਮਿਲੇ ਤੇ ਗਹਿਰਾਈ ਨਾਲ ਬਿਲਕੁਲ ਇਕੱਲੇ ਹੋ ਕੇ ਇਹ ਜ਼ਰੂਰ ਸੋਚਿਆ ਜੇ ਕਿ ਸਾਡੇ ਜੀਵਨ ਦੇ ਵਿੱਚ ਜਿਹੜੇ 90% ਦੁੱਖ ਨੇ ਉਹ ਖੁਦ ਸਾਡੇ ਕਰਕੇ ਨੇ। ਕਿਉਂ? ਕਿਉਂਕਿ ਜੇ ਅਸੀਂ ਦੁੱਖਾਂ ਨੂੰ ਆਪਣੀ ਝੋਲੀ ਦੇ ਵਿੱਚ ਪਾਈ ਜਾਵਾਂਗੇ, ਪਾਈ ਜਾਵਾਂਗੇ ਤੇ ਉਹ ਸਾਡੇ ਕੋਲ ਹੀ ਰਹਿਣ ਲੱਗ ਪੈਣਗੇ। ਸੰਗਤ ਜੀ, ਆਪਾਂ ਕਿਹੜੀ ਚੀਜ਼ ਨੂੰ ਆਪਣੇ ਅੰਦਰ ਲੈ ਕੇ ਜਾਂਦੇ ਹਾਂ, ਕਿਹੜੇ ਵਿਚਾਰ ਨੂੰ ਆਪਣੇ ਅੰਦਰ ਲੈ ਕੇ ਜਾਂਦੇ ਹਾਂ, ਕਿਹੜੀਆਂ ਭਾਵਨਾਵਾਂ ਨੂੰ ਆਪਣੇ ਅੰਦਰ ਇਕੱਠਾ ਕਰਨੇ ਹਾਂ, ਉਹਨਾਂ ਗੱਲਾਂ 'ਤੇ ਸਾਨੂੰ ਵਿਚਾਰ ਕਰਨੀ ਚਾਹੀਦੀ ਹੈ, ਸੋਚਣਾ ਚਾਹੀਦਾ ਹੈ। ਪਰਮਾਤਮਾ ਨੇ ਸਾਨੂੰ ਜੋ ਵੀ ਦਿੱਤਾ ਹੈ, ਅਸੀਂ ਕਦੀ ਉਹਦਾ ਸ਼ੁਕਰਾਨਾ ਨਹੀਂ ਕੀਤਾ। ਇਹਦੇ ਵਿੱਚ ਦਾਸ ਵੀ ਸ਼ਾਮਲ ਹੈ। ਸੰਗਤ ਜੀਓ, ਇੱਕ ਗੱਲ ਕਦੇ ਇਹ ਵੀ ਸੋਚ ਕੇ ਆਪਾਂ ਜ਼ਰੂਰ ਵੇਖੀਏ ਕਿ ਆਪਾਂ ਜ਼ਿਆਦਾਤਰ ਦੁਖੀ ਉਹਨਾਂ ਕਰਕੇ ਹੁੰਨੇ ਹਾਂ ਕਿ ਜਿਹੜੀਆਂ ਚੀਜ਼ਾਂ ਸਾਡੇ ਕੋਲ ਨਹੀਂ ਨੇ। ਜੇ ਕਿਸੇ ਦੇ ਕੋਲ ਆਪਾਂ ਕੋਈ ਚੀਜ਼ ਵੇਖੀਏ ਕਿ ਜੋ ਸਾਡੇ ਕੋਲ ਨਹੀਂ ਹੈ, ਤੇ ਸੰਗਤ ਜੀਓ, ਸਾਨੂੰ ਉਸ ਗੱਲ ਦਾ ਝੋਰਾ ਲੱਗ ਜਾਂਦਾ ਹੈ ਕਿ ਹਾਂ, ਉਹਦੇ ਕੋਲ ਹੈ, ਮੇਰੇ ਕੋਲ ਨਹੀਂ ਹੈ। ਸੰਗਤ ਜੀ, ਗੁਰੂ ਨੇ ਤੇ ਪਤਾ ਨਹੀਂ ਸਾਡੀ ਝੋਲੀ ਨਾਲੋਂ ਵੀ ਵੱਧ ਕੇ ਸਾਨੂੰ ਕੀ ਕੁਛ ਦਿੱਤਾ ਹੈ, ਪਰ ਸਾਨੂੰ ਇਹਨਾਂ ਗੱਲਾਂ ਦਾ ਕੋਈ ਗਿਆਨ ਨਹੀਂ ਹੈ, ਇਹਨਾਂ ਗੱਲਾਂ ਦੀ ਸਾਡੇ ਮਨ ਵਿੱਚ ਕੋਈ ਭਾਵਨਾ, ਕੋਈ ਕਦਰ ਨਹੀਂ ਹੈ ਕਿ ਗੁਰੂ ਨੇ ਸਾਨੂੰ ਕੀ ਕੁਛ ਦਿੱਤਾ। ਸੰਗਤ ਜੀ, ਜਿਹੜਾ ਇਨਸਾਨ ਸੜਕ 'ਤੇ ਜਾ ਰਿਹਾ ਹੈ, ਕੋਲੋਂ ਕੋਈ ਗੱਡੀ ਲੰਘੀ ਏ ਵੱਡੀ, ਪਰ ਅਸੀਂ ਛੋਟੀ ਗੱਡੀ ਵਿੱਚ ਬੈਠੇ ਹਾਂ, ਸਾਨੂੰ ਉਸ ਗੱਲ ਦਾ ਵੀ ਦੁੱਖ ਹੋਏਗਾ ਕਿ ਹਾਂ, ਉਹਦੇ ਕੋਲ ਤੇ ਏਡੀ ਸੋਹਣੀ ਵੱਡੀ ਗੱਡੀ ਹੈ, ਪਰ ਸਾਡੇ ਕੋਲ ਨਹੀਂ, ਅਸੀਂ ਤੇ ਪੁਰਾਣੀ ਲੈ ਕੇ ਬੈਠੇ ਹਾਂ। ਪਰ ਸੰਗਤ ਜੀ, ਜੇ ਕਿਸੇ ਦੇ ਅਵਸਥਾ ਹੈ ਜਾਂ ਜੇ ਕਿਸੇ ਦੇ ਵੀ ਮਨ ਦੇ ਵਿੱਚ ਉਸ ਪਰਮਾਤਮਾ ਦਾ ਭਉ ਹੈ, ਉਹਦੇ ਕੋਲੋਂ ਭਾਵੇਂ ਕਿੱਡੇ ਵੀ ਵੱਡੀਆਂ ਗੱਡੀਆਂ ਲੰਘ ਜਾਣ, ਕਿੱਡੇ ਵੀ ਵੱਡੇ ਟਰੱਕ ਲੰਘ ਜਾਣ, ਉਹਦੇ ਮਨ 'ਚ ਕਦੀ ਇਹ ਗੱਲ ਨਹੀਂ ਆਵੇਗੀ ਕਿ ਹਾਂ, ਉਹ ਮੇਰੇ ਕੋਲ ਵੀ ਹੋਵੇ।
ਸੰਗਤ ਜੀ, ਕਦੀ ਗੱਡੀ ਵਿੱਚ ਬਹਿ ਕੇ ਵੀ ਤੁਸੀਂ ਉਸ ਇਨਸਾਨ ਨੂੰ ਵੇਖੋ ਜਿਹੜਾ ਅੱਜ ਦੇ ਸਮੇਂ 'ਚ ਵੀ ਪੈਦਲ ਜਾ ਰਿਹਾ ਹੈ, ਉਹਦੇ ਕੋਲ ਸਾਈਕਲ ਲੈਣ ਦੀ ਵੀ ਗੁੰਜਾਇਸ਼ ਨਹੀਂ ਹੈ। ਪਰ ਜੇ ਹੁਣ ਸਾਈਕਲ ਵਾਲਾ ਇਹ ਸੋਚੇ ਕਿ ਇਹਦੇ ਕਰਮ ਕਿੱਡੇ ਤੇਜ਼ ਨੇ ਜਿਹੜਾ ਗੱਡੀ ਵਿੱਚ ਬੈਠਾ ਹੈ, ਪਰ ਸੰਗਤ ਜੀ, ਉਹ ਸਾਈਕਲ ਵਾਲਾ ਇਹ ਗੱਲ ਨਹੀਂ ਜਾਣਦਾ ਕਿ ਜਿਹੜਾ ਗੱਡੀ 'ਚ ਤੇ ਬੈਠਾ ਹੈ, ਪਰ ਪਤਾ ਨਹੀਂ ਉਹਦੇ ਸਿਰ 'ਤੇ ਕਿੱਡੇ ਵੱਡੇ ਕਰਜ਼ੇ ਨੇ। ਇਹ ਸਭ ਆਪਣੀ ਆਪਣੀ ਮਾਨਸਿਕਤਾ ਹੈ। ਸੰਗਤ ਜੀਓ, ਸਾਈਕਲ ਵਾਲੇ ਨੇ ਸ਼ਾਇਦ ਕਦੀ ਉਸ ਇਨਸਾਨ ਨੂੰ ਨਾ ਵੇਖਿਆ ਹੋਵੇ ਜਿਹਦੇ ਕੋਲ ਪੈਰ ਵੀ ਨਹੀਂ, ਪਰ ਇਹੋ ਜਿਹਾ ਇਨਸਾਨ ਕੋਈ ਧਰਤੀ 'ਤੇ ਹੈ ਨਹੀਂ ਜਿਹਨੇ ਕਦੀ ਇਹੋ ਜਿਹਾ ਇਨਸਾਨ ਨਾ ਵੇਖਿਆ ਹੋਵੇ ਕਿ ਜਿਹਦੇ ਕੋਲ ਪੈਰ ਵੀ ਨਾ ਹੋਣ। ਸੰਗਤ ਜੀਓ, ਉਹਨਾਂ ਲੋਕਾਂ ਦਾ ਵੀ ਕਦੀ ਦੁੱਖ ਮਹਿਸੂਸ ਕਰਕੇ ਵੇਖੀਏ ਜਿਨ੍ਹਾਂ ਦੇ ਪੈਰ ਵੀ ਹੈ ਨੇ, ਪਰ ਪੈਰਾਲਾਈਸਿਸ ਕਰਕੇ ਉਹ 20-20, 25-25, 30-35 ਸਾਲਾਂ ਤੱਕ ਮੰਜੀ ਦੇ ਉੱਤੇ ਹੀ ਪਏ ਰਹੇ ਨੇ। ਅਖੀਰ ਵਿੱਚ ਆ ਕੇ ਸੰਗਤ ਜੀਓ, ਉਹਨਾਂ ਦੇ ਕੰਡ ਦੇ ਵਿੱਚ ਭੈੜੀ ਬਿਮਾਰੀ ਹੋ ਕੇ ਤੇ ਉਹਨਾਂ ਦੀ ਜਾਨ ਜਿਹੜੀ ਹੈ ਉਹ ਨਿਕਲੀ ਹੈ। ਸੰਗਤ ਜੀ, ਰੱਬ ਦੇ ਦਰ 'ਤੇ ਮੱਥੇ ਟੇਕ ਕੇ ਤੇ ਅਸੀਂ ਸਦਾ ਬਸ ਮਾਫੀਆਂ ਹੀ ਮੰਗੀਏ ਕਿ ਸਮਰੱਥ ਗੁਰੂ ਸਾਨੂੰ ਜਿਵੇਂ ਜਾਣਦੇ ਹੋ ਬਖਸ਼ ਲਓ। ਸੰਗਤ ਜੀ, ਆਪ ਸਭ ਉੱਚੇ ਸੁੱਚੇ ਹੋ, ਆਪ ਜੀਆਂ ਦੇ ਚਰਨਾਂ 'ਤੇ ਸੀਸ ਰੱਖ ਕੇ ਅਰਦਾਸ ਬੇਨਤੀ ਹੈ ਕਿ ਉਸ ਸਮਰੱਥ ਗੁਰੂ ਦਾ ਇਹਦੇ ਵਿੱਚ ਦਾਸ ਵੀ ਹੈ ਕਿ ਆਪਾਂ ਸਾਰੇ ਰਲ ਮਿਲ ਕੇ ਆਪਣਿਆਂ ਅਪਰਾਧਾਂ ਪਾਪਾਂ ਨੂੰ ਬਖਸ਼ਾਈਏ। ਇੰਨੀ ਹੀ ਬਹੁਤ ਵੱਡੀ ਗੱਲ ਹੋ ਜਾਏਗੀ ਕਿ ਅੱਗੋਂ ਤੇ ਅਸੀਂ ਜੋ ਲੈਣਾ ਹੈ ਗੁਰੂ ਜੀਆਂ ਦੇ ਕੋਲੋਂ, ਉਹ ਤੇ ਬਹੁਤ ਵੱਡੀ ਚੀਜ਼ ਹੈ, ਪਰ ਸੰਗਤ ਜੀ, ਜੋ ਪਿੱਛੇ ਹੋ ਬੀਤਿਆ ਹੈ ਸਾਡੇ ਤੋਂ, ਅਸੀਂ ਉਸ ਵਾਸਤੇ ਮਾਫੀ ਮੰਗੀਏ ਤਾਂ ਜੋ ਗੁਰੂ ਸਮਰੱਥ ਸਾਨੂੰ ਬਖਸ਼ ਲਵੇ ਤੇ ਆਪਣੇ ਦਰ 'ਤੇ ਹਮੇਸ਼ਾ ਹੀ ਸਾਨੂੰ ਪ੍ਰਵਾਨ ਕਰੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਸੰਗਤ ਜੀਓ। ਵਾਧੂ ਦੇ ਝੋਰੇ ਅਸੀਂ ਆਪਣੇ ਘਰ ਵਿੱਚ, ਆਪਣੇ ਹਿਰਦੇ ਵਿੱਚ ਲੈ ਕੇ ਨਾ ਰੱਖੀਏ ਤੇ ਸਾਡਾ ਜੀਵਨ ਜਿਹੜਾ ਹੈ ਉਹ ਬਹੁਤ ਸੁਖੀ ਹੋ ਜਾਏਗਾ। ਆਪਾਂ ਕੇਵਲ ਇੱਕ ਹੀ ਤੁਕ ਆਪਣੇ ਜੀਵਨ ਦਾ ਆਧਾਰ ਬਣਾਈਏ, ਬਿਨਾਂ ਸੰਤੋਖ ਨਹੀਂ ਕੋ ਰਾਜੇ। ਸੋ ਸੰਗਤ ਜੀਓ, ਸੰਤੋਖ ਨੂੰ ਅਪਣਾਈਏ, ਸਬਰ ਨੂੰ ਅਪਣਾਈਏ ਤੇ ਗੁਰੂ ਜੀ ਦੀਆਂ ਬਖਸ਼ਿਸ਼ਾਂ ਲਈਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।